ਕਾਂਗਰਸੀ ਜਿਹੜੀ ਆਪੋਜੀਸ਼ਨ ਪਾਰਟੀ 'ਚ ਬੈਠੀ ਸੀ ਅੱਜ ਮੈਂ ਸਮਝਦਾ ਇਹ ਵੀ ਨੈਤਿਕ ਆਧਾਰ ਖੋ ਬੈਠੀ ਹੈ ਤੇ ਮੈਂ ਇਹਨੂੰ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ ਭਾਈ ਹੁਣ ਤੂੰ ਵੀ ਵਾਸ਼ਿੰਗ ਮਸ਼ੀਨ 'ਚੋਂ ਕੱਢ ਦੇਂਗਾ ਧਰਮਸੋਤ ਨੂੰ ਖਹਿਰਾ ਸਾਹਿਬ ਨੂੰ ਕਿੱਕੀ ਢਿੱਲੋਂ ਨੂੰ ਆਸ਼ੂ ਨੂੰ ਬੜੀ ਲੰਮੀ ਲਿਸਟ 'ਚ ਕਾਂਗਰਸੀਆਂ ਦੀ ਗਿਲਜੀਆ ਨੂੰ ਹੁਣ ਮੈਨੂੰ ਲੱਗਦਾ ਆਪ ਦੀ ਵਾਸ਼ਿੰਗ ਮਸ਼ੀਨ ਚੋਂ ਨਿਕਲ ਗਏ ਹੁਣ ਐ ਦੁੱਧ ਧੋਤੇ ਹੋ ਕੇ ਲੈਨਚ ਪਾਰਟਨਰ ਆਪ ਤੇ ਕਾਂਗਰਸ ਹੁਣ ਜਿਹੜੇ ਮੰਤਰੀ ਦੀ ਮੈਂ ਬੜੀ ਛੇਤੀ ਹੁਣ ਜਾ ਕੇ ਤੁਹਾਡੇ ਸਾਹਮਣੇ ਸਨਮੁਖ ਰੱਖਣੀ ਆ ਜਾਂ ਕਿੱਥੇ ਦੇਣੀ ਆ ਮੈਂ ਤੁਹਾਨੂੰ ਦੱਸਦਾ ਉਸ ਮੰਤਰੀ ਨੂੰ ਪਤਾ ਉਹਦੀ ਵੀਡੀਓ ਹੈ ਮੁੱਖ ਮੰਤਰੀ ਨੂੰ ਪਤਾ ਉਹਦੀ ਵੀਡੀਓ ਹੈ ਝੰਡਾ ਉਹ ਵੀ ਨਾਲ ਲੜਾਵੇ ਕਿਉਂਕਿ ਇਹ ਜੇ ਬੰਦੇ ਝੰਡਾ ਲਰਾਉਣ ਦੇ ਹੱਕਦਾਰ ਨਹੀਂ 26 ਜਨਵਰੀ ਤੋਂ ਪਹਿਲਾਂ ਉਹ ਵੀਡੀਓ ਆ ਸਕਦੀ ਹੈ ਕਿਉਂ ਨਹੀਂ ਆ ਸਕਦੀ ਜੇ ਜਾਸਨਾਮ ਸਰ ਗਿਆ ਤੇ ਆ ਸਕਦੀ ਮੁੱਖ ਮੰਤਰੀ ਥੈਂਕ ਯੂ ਮੁੱਖ ਮੰਤਰੀ ਮਜੀਦ ਸਿੰਘ ਮਹਾਰਾਜ ਭਗਵਾਨ ਤਮਾਨ ਦੀਆ ਭਗਵਾਨ ਤਮਾਨ ਦੀਆ ਚੀਕਾ ਕਢਾਉਣੀਆਂ ਸੀ ਚੀਕਾ ਚੀਕਾ ਭਗਵੰਤ ਮਾਨ ਦੀਆਂ ਨਿਕਲ ਗਈਆਂ ਨੇ ਜੀ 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 ਜ ਕਿ ਮੌਜੂਦਾ ਸਰਕਾਰ ਨੂੰ ਵੀ ਮੇਰੇ ਤੇ ਨਵਾਂ ਝੁੱਠਾ ਪਰਚਾ ਕਰਨਾ ਪੈਣਾ ਨਹੀਂ ਤਾਂ ਮੈਨੂੰ ਅੰਦਰ ਨਹੀਂ ਇਹ ਦੇ ਸਕਣਗੇ ਔਰ ਜਿਹੜੀ ਗੱਲ ਮੈਂ ਪਹਿਲਾਂ ਵੀ ਤੁਹਾਨੂੰ ਕਹੀ ਸੀ ਕਿ ਚੀਕਾ ਇਹਦੀ ਐ ਇਸ ਤਰੀਕੇ ਨਾਲ ਨਿਕਲ ਗਿਆ ਭਗਵੰਤ ਦੀਆਂ ਕਿ ਅੱਜ ਪੰਜਵੀਂ ਛੇਵੀਂ ਸਿੱਟ ਬਣ ਗਈ ਔਰ ਸਿੱਟ ਦਾ ਲੈਵਲ ਹੁਣ ਉਤੋਂ ਥੱਲੇ ਨੂੰ ਆਈ ਜਾਂਦਾ ਹੁਣ ਕੁਝ ਅਫਸਰ ਲਾਏ ਆ ਚਲੋ ਮੈਨੂੰ ਖੁਸ਼ੀ ਹੈ ਮੈਂ ਪਿਛਲੀ ਵਾਰੀ ਕਿਹਾ ਸੀ ਸਵਾਦ ਤਾਂ ਆਵੇ ਜੇ ਭਗਵੰਤਾ ਚੇਅਰਮੈਨ ਦਾ ਸਿੱਟ ਤੂੰ ਬਣੇ ਸਾਨਹੋ ਮਗਰ ਆਪ ਤਾਂ ਬੜਿਆ ਨਹੀਂ ਚਲੋ ਇਸ ਗੱਲ ਦੀ ਮੈਨੂੰ ਤਸੱਲੀ ਹੈ ਕਿ ਆਪ ਦੀਆਂ ਅੱਖਾਂ ਤੇ ਕੰਨ لا ਛੱਡੀਆਂ ਨੇ ਉੱਥੇ ਇੱਕ ਐਸਪੀ ਲਾਇਆ ਹੈ ਭਾਵੇਂ ਅਫਸਰ ਜੂਨੀਅਰ ਹੈ ਮਗਰ ਭਗਵੰਤ ਸਿੰਘ ਮਾਨ ਦੇ ਹਲਕੇ ਦਾ ਐਸਪੀ ਇਹ ਸਿੱਟ ਚ ਪਾਇਆ ਮੈਨੂੰ ਲੱਗਦਾ ਹੌਟਲਾਈਨ 'ਚ ਦੱਸੂ ਤਾਂ ਜ਼ਰੂਰ ਹੌਟਲਾਈਨ 'ਚ ਭਗਵੰਤ ਨੂੰ ਦੱਸੂ ਤਾਂ ਜ਼ਰੂਰ ਕਿ ਮਜੀਠੀਆ ਕੀ ਕਹਿ ਕੇ ਗਿਆ ਔਰ ਮੈਂ ਬੜਾ ਸਪਸ਼ਟਾ ਜੀ ਵੇਖੋ ਹਾਲਾਤ ਵੇਖ ਲਓ ਕਾਨੂੰਨ ਤਾਂ ਕਾਨੂੰਨ ਹੈ ਹਾਈ ਕੋਰਟ ਦਾ ਆਰਡਰ ਇਹ ਨਹੀਂ ਮੰਨਦੇ ਇਹ ਸਾਰੇ ਫੈਸਲਿਆਂ ਤੇ ਪਹਿਲਾ ਟਰਾਇਲ ਕਨਕਲੂਡ ਹੋ ਕੇ ਫੈਸਲੇ ਆ ਗਏ ਉਹ ਇਹ ਨਹੀਂ ਮੰਨਦੇ ਮਗਰ ਮੇਰਾ ਤੇ ਅਰਵਿੰਦ ਕੇਜਰੀਵਾਲ ਦਾ ਫਰਕ ਵੇਖ ਲਓ ਜਦ ਉਹਨੂੰ ਸੱਦਦੀ ਆ ਪੁਲਿਸ ਜਾਂ ਈਡੀ ਤੇ ਭਗਵੰਤ ਮਾਨ ਜੀ ਉਹਨੂੰ ਲੈ ਕੇ ਰਫੂ ਚੱਕਰ ਹੋ ਗਿਆ। ਚਾਰ ਵਾਰੀ ਸੱਦ ਲਿਆ ਭਗਵੰਤ ਆਪਣੇ ਨੂੰ ਕੇਜਰੀਆ ਨੂੰ ਮੇਰੇ ਯਾਰ ਨੂੰ। ਉਹ ਤਾਂ ਜਾਂਦਾ ਨਹੀਂ। ਮੈਨੂੰ ਸੱਤ ਵਾਰੀ ਸੱਦਿਆ। ਕੱਲਾ ਸ਼ਹੀਦ ਦੀ ਦਿਹਾੜੇ ਤੇ ਨਹੀਂ ਮੈਂ ਆਇਆ ਕਿਉਂਕਿ ਮੈਂ ਪਹਿਲਾਂ ਕਿਹਾ ਸੀ ਕਿ ਮੈਂ ਨਹੀਂ ਆ ਸਕਦਾ। ਬਾਕੀ ਜਿੰਨੀ ਵਾਰੀ ਮੈਂ ਸੱਦਿਆ ਮੈਂ ਆਈ ਵਾਰੀ ਪੇਸ਼ ਹੋਇਆ। ਔਰ ਤੁਸੀਂ ਸੇਟਾਂ ਦਾ ਹਾਲ ਵੇਖ ਲਓ ਕਿੰਨੀ ਪੋਲੀਟਿਕਲੀ ਅੰਡਰ ਪ੍ਰੈਸ਼ਰ ਚੱਲ ਰਹੀਆਂ ਨੇ ਕਦੇ ਸੁਣਿਆ ਕਿ ਪਰਚਾ ਪਹਿਲਾਂ ਡੀਜੀਪੀ ਦਵੇ ਥਾਣੇਦਾਰ ਦਿੰਦੇ ਹੁੰਦੇ ਪਰਚਾ ਸਾਨੂੰ ਜਦੋਂ ਡੀਜੀਪੀ ਨੇ ਪਰਚਾ ਦਿੱਤਾ ਉਹ ਡੀਜੀਪੀ ਚਟੋਫਾ ਦਿਆ ਜਿਹੜਾ ਆਪ ਮੁੜ ਕੇ ਡਿਫਾਲਟਰ ਹੋ ਗਿਆ ਸਰਕਾਰ ਨੇ ਉਹਨੂੰ ਮੇਜਰ ਪੈਨਲਟੀ 'ਚ ਚਾਰਟ ਸ਼ੀਟ ਕਰਤਾ ਹੁਣ ਉਸ ਤੋਂ ਬਾਅਦ ਅੱਜ ਪੰਜਵੀਂ ਸੇਟ ਅੱਗੇ ਮੈਂ ਪੇਸ਼ ਹੂੰ ਮਤਲਬ ਕਿ ਚਾਰ ਸਿੱਟਾਂ ਨੇ ਜਵਾਬ ਦਿੱਤਾ ਇਹਨੂੰ ਸਰਕਾਰ ਨੂੰ ਕਿ ਇੱਥੇ ਪਰਚਾ ਨਹੀਂ ਬਣਦਾ ਇਹ ਗਲਤ ਕੰਮ ਹੈ ਹੁਣ ਵੇਖੋ ਨਵੀਂ ਸਿੱਟ ਬਣ ਗਈ ਅਫਸਰ ਵੀ ਜੂਰੀਅਰ ਹੁੰਦੇ ਜਾਂਦੇ ਹੁਣ ਸੀਨੀਅਰਟੀ ਤੇ ਨਹੀਂ ਪਹਿਲਾਂ ਅਫਸਰ ਸੀਨੀਅਰ ਸੀ ਹੁਣ ਵੇਖੋ ਨਵੀਂ ਸਿੱਟ ਕਾਨੂੰਨ ਦੇ ਹਿਸਾਬ ਨਾਲ ਚੱਲੂ ਜਾਂ ਭਗਵਾਨ ਤਮਨ ਨੂੰ ਕੁਛ ਕਰਨ ਦੇ ਲੱਗੂ ਆਪ ਦੀ ਪੋਸਟਿੰਗ ਦਾ ਫਿਕਰ ਰੱਖੂ ਮੈਨੂੰ ਫਿਕਰ ਕੋਈ ਨਹੀਂ ਅਫਸਰशाही ਬਦਲੀ ਗਈ ਹੈ ਕੀ ਲੱਗਦਾ ਕਿ ਸਵਾਲਾਂ ਚ ਵੀ ਕੋਈ ਚਾਹ ਬਦਲਾ ਆਈ ਗਈ ਤੁਸੀਂ ਆਪ ਜਾਣੇ ਹੋ ਅਫਸਰਚਾਈ ਨੂੰ ਕਿੰਨੀ ਵਾਰੀ ਤਾਂ ਬਦਲ ਲਿਆ ਕਦੇ ਸੁਣਿਆ ਪਹਿਲਾਂ 5 6 ਸਿੱਟਾ ਬਣ ਗਿਆ ਔਰ ਸ਼ੁਕਰੀਮ ਕੋਟ ਦਾ ਆਰਡਰ ਹੈ ਇਹਨਾਂ ਤੇ ਕਿ ਇਹ ਜਿੰਨੀਆਂ ਵੀ ਸਿੱਟਾਂ ਨੇ ਏਜੰਸੀਆਂ ਨੇ ਇਹ ਕੇਜ ਪੈਰਟ ਨੇ ਤੋਤੇ ਨੇ ਸਰਕਾਰਾਂ ਦੇ ਹੁਣ ਚੱਲਿਆਂ ਭਾਈ ਉਹਨਾਂ ਕੋਲ ਹੁਣ ਚੋਰੀ ਉੱਤੋਂ ਕਿਹੜੀ ਪੈਂਦੀ ਆ ਨਹੀਂ ਪੈਂਦੀ ਉਹ ਕੀ ਕਹਿੰਦੇ ਆ ਨਹੀਂ ਕਹਿੰਦੇ ਆ ਕੇ ਤੁਹਾਡੇ ਨਾਲ ਗੱਲ ਕਰਾਂਗੇ ਜੇ ਆਉਣ ਦਿੱਤਾ ਜੇ ਰੱਖ ਲਿਆ ਤੇ ਤੁਸੀਂ ਦਾਸ ਨੂੰ ਮਿਲ-ਮੁੱਲ ਜਾਇਓ ਇਸ ਲਈ ਭਰਾਵਾ ਹਾਂਜੀ ਉਹ ਜਦੋਂ ਜਿਹੜਾ ਭਗਵੰਤਮਾਨ ਦੇ ਰੋਜ਼ ਗੱਲ ਭਵੇ ਨਾ ਉਹਨੂੰ ਕਿਸੇ ਝੂਠੇ ਕੇਜ 'ਚ ਤਾਂ ਬਚਾਉਣਗੇ ਮੈਂ ਕਿਹੜਾ ਕਹੀ ਕਾਂਗਰਸ ਵਾਂਗੂ ਰਾਤ ਦੇ ਹਨੇਰੇ ਮਿਲਿਓ ਨਾ ਜਿਹੜੇ ਰਾਤ ਦੇ ਨੇਰੇ ਮਿਲਦੇ ਆ ਉਹ ਤਾਂ ਵਿਚਾਰੇ ਬੋਲਦੇ ਨੇ ਉਹਨਾਂ ਨੂੰ ਤਾਂ ਵਧਾਈ ਨਾਲੇ ਹੋ ਗਿਆ ਤੁਹਾਡਾ ਸਮਝੌਤਾ ਹੁਣ ਤਾਂ ਤੁਸੀਂ ਰੂਲਿੰਗ ਪਾਰਟੀ ਬਣ ਕੇ ਚੰਡੀਗੜ੍ਹ ਦੀ ਮੇਅਰ ਦੀ ਇਲੈਕਸ਼ਨ ਇਕੱਠੇ ਲੜ ਰਹੇ ਹੋ ਦਿੱਲੀ ਚ ਖਰਗੇ ਸਾਹਿਬ ਨੂੰ ਜਿਹੜਾ ਮਫਲਰ ਕੇਜਰੀਵਾਲ ਸਾਹਿਬ ਪਾਉਂਦੇ ਸੀ ਉਹਨਾਂ ਨੇ ਲਾ ਕੇ ਖਰਗੇ ਸਾਹਿਬ ਦੇ ਗੱਲ 'ਚ ਪਾ ਦਿੱਤਾ ਕੇਜਰੀਵਾਲ ਸਾਹਿਬ ਵਿਦਾਊਟ ਮਫਲਰ ਹੋ ਗਿਆ ਮਫਲਰ ਮੈਨ ਕੋਣ ਬਣਾਤਾ ਖਰਗੇ ਸਾਹਿਬ ਇਹਨਾਂ ਦਾ ਐਲਾਈਅੰਸ ਤਾਂ ਹੋ ਗਿਆ ਭਾਈ ਮਗਰ ਜਿਹੜੇ ਕਾਂਗਰਸੀ ਜਿਹੜੀ ਆਪੋਜੀਸ਼ਨ ਪਾਰਟੀ 'ਚ ਬੈਠੀ ਸੀ ਅੱਜ ਮੈਂ ਸਮਝਦਾ ਇਹ ਵੀ ਨੈਤਿਕ ਆਧਾਰ ਖੋ ਬੈਠੀ ਹੈ ਤੇ ਮੈਂ ਇਹਨੂੰ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ ਭਾਈ ਹੁਣ ਤੂੰ ਵੀ ਵਾਸ਼ਿੰਗ ਮਸ਼ੀਨ 'ਚੋਂ ਕੱਢ ਦੇਂਗਾ ਧਰਮਸੋਤ ਨੂੰ ਖਹਿਰਾ ਸਾਹਿਬ ਨੂੰ ਕਿੱਕੀ ਢੱਲੋਂ ਨੂੰ ਆਸ਼ੂ ਨੂੰ ਬੜੀ ਲੰਮੀ ਲਿਸਟਾ ਕਾਂਗਰਸੀਆਂ ਦੀ ਗਿਲਜੀਆ ਨੂੰ ਹੁਣ ਮੈਨੂੰ ਲੱਗਦਾ ਆਪ ਦੀ ਵਾਸ਼ਿੰਗ ਮਸ਼ੀਨ ਚੋਂ ਨਿਕਲ ਗਏ ਹੁਣ ਐ ਦੁੱਧ ਧੋਤੇ ਹੋ ਕੇ ਲੈਨ ਚ 파ਟਨਰ ਆਪ ਤੇ ਕਾਂਗਰਸ ਹੁਣ ਚੋਰ ਤੇ ਪੁਲਿਸ ਇਕੱਠੀ ਹੋ ਗਈ ਤੇ ਵਧਾਈ ਆ ਭਾਈ ਇਹਨਾਂ ਨੂੰ ਦੀ ਸਤਾ ਨੂੰ ਬਰਕਰਾਰ ਰੱਖਿਆ ਉਹ ਸੇਟਾਂ ਬੇ ਸੇਟਾਂ ਨਿਕਲ ਰਹੀਆਂ ਸੇਟਾਂ ਦਾ ਨਿਕਲਣਾ ਹੀ ਕੋਈ ਨਹੀਂ ਸੇਟਾਂ ਨਿਕਲ ਰਹੀ ਕੋਟਾ ਨੇ ਫੈਸਲੇ ਦੇ ਦਿੱਤੇ ਆ ਮਗਰ ਮੈਂ ਨਾ ਮੰਨੂ ਦਾ ਤਾਂ ਇਲਾਜ ਕੋਈ ਇਥੇ ਲਈ ਭਰਾਓ ਜੇ ਤਾਂ ਮੈਂ ਸ਼ਾਮ ਨੂੰ ਆ ਗਿਆ ਤੇ ਤੁਸੀਂ ਸਵਾਲ-ਜਵਾਬ ਕਰ ਲਿਓ ਨਹੀਂ ਆਇਆ ਤੇ ਫਿਰ ਤੇ ਮਿਲਾਂਗੇ ਕਦੇ ਬੇਰ ਮਹੀਨੇ ਨੂੰ ਮਿਲਾਂਗੇ ਦੋਆ ਨੂੰ ਮਿਲਾਂਗੇ ਤਿੰਨਾ ਨੂੰ ਮਿਲਾਂਗੇ ਮਗਰ ਮੈਂ ਭਗਵੰਤਪਾਲ ਨੂੰ ਆ ਫੜੀ ਭਾਈ ਆ ਮੈਂ ਭਗਵੰਤਪਾਲ ਨੂੰ ਪੁੱਛ ਲਿਆ ਆਹ ਕਰਦੀ ਕਲਾ ਜੇ ਕਿਆ ਤੇ ਅਸੀਂ ਹੁਣ ਇਕੱਲੇ ਚੋਂ ਲੜਾਂਗੇ ਕੀ ਉਹਨਾਂ ਨਾਲ ਸੰਘਰਸ਼ ਕਰਕੇ ਮਾਰੀਂ ਨਾ ਪੈਣ। ਪਹਿਲਾਂ ਪੁਲਿਸ ਦੇ ਡੀਆਈਜੀ ਆਫਿਸ ਗਿਆ ਹੁਣ ਪੁਲਿਸ ਲਾਈਨ ਐ। ਪੂਰੇ ਬੈਰਗੇਡਿੰਗ ਕਰਤੀ ਐ ਵਰਕਰ ਨੂੰ ਆਉਣ ਨਹੀਂ ਦਿੱਤਾ ਜਾ ਰਿਹਾ। ਕਿਸ ਤਰ੍ਹਾਂ ਦੇ ਦੇਖਦੇ ਹੋ ਤੁਸੀਂ? ਕਬਰਾਟ ਐ ਨਾ ਕੇਜਰੀਆਲ ਨੂੰ। ਕਬਰਾਟ ਨੇ ਭਗਵੰਤ ਮਾਨ ਨੂੰ ਮੈਨੂੰ ਲੱਗਦਾ ਕੇਜਰੀਆਲ ਨੂੰ 18 ਨੂੰ ਛੱਡਿਆ ਉਹਦੇ ਹਿਸਾਬ ਨਾਲ ਹੀ ਮੈਨੂੰ ਛੱਡਦੇ ਆ। ਫਰਕ ਇੰਨਾ ਕੀ ਉਹਦੇ ਨੂੰ ਜਹਾਜ਼ ਤੇ ਤਿਆਰ ਕਰਕੇ ਪੰਜਾਬ ਦਾ ਜਹਾਜ਼ ਉਹਨੂੰ ਉਡਾਰੀ ਮਰਵਾ ਦਿੰਦਾ ਕੀ ਉਹ ਤਾਂ ਬਿਪਾਸਨਾ ਤੇ ਬੈਠਣ ਲੱਗਿਆ। ਬਾਈ ਸਾਡੀ ਤਾਂ ਬੱਸ ਪੱਛਦਾ ਕੋਈ ਨਹੀਂ ਤਾਂ ਵਾਹ ਗੁਰੂ ਵਾਹ ਗੁਰੂ ਕਰਨ ਵਾਲੇ ਬੰਦੇ ਆ ਲੱਲੂ ਕਰੇ ਕਵਲੀਆਂ ਰੱਬ ਛਿੱਧੀਆਂ ਪਾਵੇ ਇੱਧਰ ਵੀ ਰਾਜੀ ਉੱਧਰ ਅੰਦਰ ਵੀ ਰਾਜੀ ਜਿੱਥੇ ਰੱਖਣਾ ਰੱਬ ਦੇ ਰੱਗ 'ਚ ਰਹਿਣਾ ਹਾਂਜੀ ਲੱਗਦਾ ਇਹ ਜਿਹੜਾ ਕੀਤਾ ਜਾ ਰਿਹਾ ਜੀ ਇਹਦੇ ਨਾਲ ਵਰਕਰਾਂ ਦਾ ਹੌਸਲਾ ਹੋਰ ਵਧੂਗਾ ਕਿ ਅਗਲੇ ਲੋਕ ਇਹ ਵਰਕਰ ਚੱਦੀ ਕਲਾ ਜਿਹੜੇ ਵੇਖ ਇੰਨੀ ਠੰਡ 'ਚ ਆਏ ਨੇ ਇਹਨਾਂ ਦਾ ਧੰਨਵਾਦ ਹੈ ਮੇਰੇ ਭਰਾਵਾ ਇਹ ਜਰਨੈਲ ਬੰਦੇ ਨੇ ਔਰ ਭਗਵਾਨ ਸვენੇ ਮਾਲੂ ਇੱਕੋ ਵੈਂਤੀਆ ਪਰ ਇਹ ਸੀਟ ਸਦਾ ਨਹੀਂ ਰਹੇ ਨੇ ਤੇ ਜਦੋਂ ਤੇਰੀ ਵਾਰੀ ਆਈ ਹੈ ਨਾ ਵੇਖੀ ਅੰਤਰਾ ਵੱਟੋ ਵੱਟ ਭੁਜਾਵਾਂਗੇ ਚੇਤੇ ਰੱਖੇਗਾ ਕਿ ਕਿੱਥੇ ਵਾਹ ਪਿਆ ਮਲਾਂ ਦਾ ਤੂੰ ਤਾਂ ਅੱਗੇ ਅੱਗੇ ਇਲਾਜ ਕਰਾਉਂਦਾ ਫਿਰਦਾ ਕਹਿੰਦਾ ਤਾਂ ਲਿਬਰ ਲੂਬਰ ਬਹਿ ਗਿਆ ਵੀ ਘਟ ਕੀ ਸਾਨੂੰ ਮੌਕਾ ਰੱਬ ਜ਼ਰੂਰ ਦਵੇ ਤੇਰੀ ਤਸੱਲੀ ਕਰਾਉਂਗੀ। ਜਿੱਤ ਹੁਣ ਮੈਨੂੰ ਜਾਣ ਲੈਣ ਦਿਓ। ਮਾਇਆ ਫੇਣੀ ਬੇਨਤੀ ਸੁਣ ਲੈ ਮੇਰੀ। ਦੇਖੋ ਮੈਂ ਕਾਨੂੰਨ ਦਾ ਸਤਿਕਾਰ ਕਰਦਾ। ਸਿੱਟਾ ਵੇ ਸਿੱਟਾ ਰਹਿਣ ਤਾਂ ਵੀ ਸਤਿਕਾਰ ਕਰਦਾ। ਮੈਂ ਤਾਂ ਸ਼ੀਨਾ ਸਾਹਿਬ ਦਾ ਦੇਖੋ ਉਹ ਦਿਨ ਜਦੋਂ ਰਿਟਾਇਰਮੈਂਟ ਪਾਰਟੀ 'ਚ ਉਹਨਾਂ ਨੇ ਇਕੱਲੇ ਦਾਸ ਨੂੰ ਸੱਦਿਆ ਥੋਨੂੰ ਤਾਂ ਨਹੀਂ ਸੱਦਿਆ। 29 ਨੂੰ ਰਿਟਾਇਰ ਹੋ ਗਏ ਸੀ 30 ਨੂੰ ਦਾਸ ਨੂੰ ਛੱਡ ਲਿਆ ਮੈਨੂੰ ਤਾਂ ਕੋਬੀ-ਕੂਬੀ ਵੀ ਪਲਾਈ ਸੀ ਕਿਸੇ ਨੇ ਖਬਰ ਵੀ ਲਾ ਲਈ ਕਿਸੇ ਨੇ ਕੋਕੀ ਕੋ ਖਵਾਤਾ ਸੀ ਮੈਨੂੰ ਫਿਰ ਹੁਣ ਜਿਹਨੇ 30 ਸਾਲ ਦੀ ਨੌਕਰੀ ਕੀਤੀ ਉਹਦੀ ਤਾਂ ਉਹ ਵਿਚਾਰੇ ਦੀ ਚਾਰਟ ਸ਼ੀਟ ਅੱਲੇ ਤੱਕ ਨਹੀਂ ਫਾਈਲ ਹੋਈ ਚਲੋ ਇੰਨਾ ਮੇਰੀ ਪੁੱਛਗਿੱਛ ਕੀਤੀ ਆ ਸਰਕਾਰ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ ਔਰ ਪ੍ਰਧਾਨ ਮੰਤਰੀ ਜੀ ਉਹਦੀ ਚਾਰਟ ਸ਼ੀਟ ਤਾਂ ਫਾਈਲ ਕਰ ਦਿਓ ਜੇ ਫਾਈਲ ਹੋ ਜੂ ਗਿਵਨ ਟੇਕ ਵੀ ਸਾਹਮਣੇ ਆ ਕਿਉਂ ਨਹੀਂ ਤਾਂ ਸੁਪਰੀਮ ਕੋਰਟ ਦੀ ਕਮੇਟੀ ਵੱਲੋਂ ਚਾਰਜ ਸ਼ੀਟ ਜੀ ਇਹ ਸਾਹਮਣੇ ਅਮਰੋੜਾ ਇਹ ਅਮਰੋੜਾ ਨੂੰ ਕੈਪ ਤੋਂ ਬਾਹਰ ਕਰਨ ਦੇ ਲਈ ਅਪੀਲ ਵੀ ਪਾਈ ਗਿਆ ਨੋਟਿਸ ਵੀ ਜਾਰੀ ਹੋਇਆ ਹਾਈ ਕੋਰਟ ਦਾ ਕਿਵੇਂ ਦੇਖਦੇ ਹੋ ਦੇਖੋ ਕਾਨੂੰਨ ਦੇ ਉੱਤੋਂ ਕੋਈ ਨਹੀਂ ਇਹ ਜਾਣਬੁੱਝ ਕੇ ਜਿਹੜਾ ਬੰਦੇ ਨੂੰ ਕੋਰਟ ਨੇ ਕਨਵਿਕਟ ਕੀਤਾ ਹੋਵੇ ਉਹਦਾ ਇਮੀਡੀਏਟਲੀ ਉਹਦੀ ਮੈਂਬਰਸ਼ਿਪ ਦਰਬਦ ਹੋਣੀ ਚਾਹੀਦੀ ਇਹ ਕਾਨੂੰਨ ਮਗਰ ਆਮ ਆਦਮੀ ਪਾਰਟੀ ਕਾਨੂੰਨ ਤੋਂ ਉੱਤੋਂ ਦੀ ਹੋਣਾ ਚਾਹੁੰਦਾ ਔਰ ਜਿਵੇਂ ਮੈਂ ਇਹ ਬੇਨਤੀ ਕਰਦਾ ਹਾਂ ਤੁਹਾਡੇ ਰਾਈ ਕਿ ਨਾ ਤਾਂ ਉਹਨੂੰ ਝੰਡਾ ਲਾਉਣਾ ਚਾਹੀਦਾ ਉਹਨੂੰ ਤਾਂ ਕੈਬਨਿਟ ਤੋਂ ਬਾਹਰ ਦਾ ਭ੍ਰਸ਼ਟਾ ਤੇ ਉਹਦੀ ਮੈਂਬਰਸ਼ਿਪ ਡਿਸਕਵালিਫਾਈ ਹੋਣੀ ਚਾਹੀਦੀ ਕਿਉਂਕਿ ਲਾਅ ਇਜ਼ ਬਾਬਲ ਔਰ ਉਹ ਦੂਜੀ ਵੀਡੀਓ ਜਿਹੜੇ ਮੰਤਰੀ ਦੀ ਮੈਂ ਬੜੀ ਛੇਤੀ ਹੁਣ ਜਾ ਕੇ ਤੁਹਾਡੇ ਸਾਹਮਣੇ ਸਨਮੁਖ ਰੱਖਣੀ ਆ ਜਾਂ ਕਿੱਥੇ ਦੇਣੀ ਆ ਮੈਂ ਤੁਹਾਨੂੰ ਦੱਸਦਾ ਉਸ ਮੰਤਰੀ ਨੂੰ ਪਤਾ ਉਹਦੀ ਵੀਡੀਓ ਹੈ ਮੁੱਖ ਮੰਤਰੀ ਨੂੰ ਪਤਾ ਉਹਦੀ ਵੀਡੀਓ ਹੈ ਝੰਡਾ ਉਹ ਵੀ ਨਾਲ ਲਰਾਵੇ ਕਿਉਂਕਿ ਇਹ ਜੇ ਬੰਦੇ ਝੰਡਾ ਲਰਾਉਣ ਦੇ ਹੱਕਦਾਰ ਨਹੀਂ ਹੈ 26 ਜਨਵਰੀ ਤੋਂ ਪਹਿਲਾਂ ਉਹ ਵੀਡੀਓ ਆ ਸਕਦੀ ਹੈ ਕਿਉਂ ਨਹੀਂ ਆ ਸਕਦੀ ਜੇ ਜਾਂਚ ਨਾਮਦਿਰ ਕੇ ਇਤਿਹਾਸਕ ਦੀ ਮੁੱਖ ਮੰਤਰੀ ਥੈਂਕ ਯੂ ਮੁੱਖ ਮੰਤਰੀ ਮੈਨੂੰ ਤਾਂ ਸਾਰਿਆਂ ਨੂੰ ਸੋਚਦਾ ਕਬੀਰ ਸਿੰਘ ਮਜੀਠੀਆ ਐਸਆਈਟੀ ਦੇ ਅੱਗੇ ਪੇਸ਼ ਹੋਣ ਦੇ ਲਈ ਪਹੁੰਚ